ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਕਾਰਪੋਰੇਸ਼ਨ ਦੀ ਟੀਮ ਹੁਣ ਸੜਕਾਂ ਤੇ ਲੱਗੀ ਹੋਈ ਦਿਖਾਈ ਦੇ ਰਹੀ ਹੈ। ਤਾਂ ਰੋਡ ਤੇ ਜਿਹੜੇ ਕਬਜ਼ੇ ਕੀਤੇ ਹੋਏ ਨੇ, ਤਾਂ ਉਸ ਨੂੰ ਜਿਹੜੇ ਬਾਹਰ ਬੋਰਡ ਵਗੈਰਾ ਲੱਗੇ ਨੇ, ਤਾਂ ਉਸ ਨੂੰ ਜਿਹੜਾ ਅੰਦਰ ਕੀਤਾ ਜਾ ਰਿਹਾ। ਤਾਂ ਦੇਖੋ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਤਾਂ ਕਾਫੀ ਵੱਡੀ ਕਾਰਵਾਈ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ ਕਾਰਪੋਰੇਸ਼ਨ ਵੱਲੋਂ। ਤਾਂ ਦੇਖੋ, ਸਮਾਨ ਆ ਜਿਹੜਾ ਚੱਕ ਕੇ ਲੈ ਕੇ ਜਾਂਦਾ ਹੋਇਆ ਦਿਖਾਈ ਦੇ ਰਹੇ ਨੇ। ਤਾਂ ਦੇਖੋ, ਤਸਵੀਰਾਂ ਦੇ ਵਿੱਚ ਸਿਲੰਡਰ ਵਗੈਰਾ ਤਾਂ ਹੋਰ ਜਿਹੜੇ ਸਮਾਨ ਨੇ ਤਾਂ ਲੈ ਕੇ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਦੇਖੋ, ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਿਹਾ, ਤਾਂ ਵੱਡੀ ਕਾਰਵਾਈ ਜਿਹੜੀ ਹੈ ਜਲੰਧਰ ਦੇ ਵਿੱਚ ਦਿਖਾਈ ਦੇ ਰਹੀ ਹੈ। ਤਾਂ ਦੇਖੋ, ਕਾਫੀ ਜਿਹੜੇ ਦੇਖੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ, ਤਾਂ ਰੋਡ ਸਾਈਡ ਤੇ ਕਾਫੀ ਰੇਹੜੀਆਂ ਵਗੈਰਾ ਲੱਗੀਆਂ ਨੇ, ਤਾਂ ਉਹਨਾਂ ਦੀਆਂ ਜਿਹੜੀਆਂ ਰੇਹੜੀਆਂ ਚੱਕੀਆਂ ਨੇ। ਪਰ ਇੱਕ ਸਵਾਲ ਜਿਹੜਾ ਜ਼ਰੂਰ ਖੜਾ ਹੁੰਦਾ ਹੈ, ਤਾਂ ਇਹੋ ਕਰਕੇ ਆਪਣਾ ਰੋਜ਼ਗਾਰ ਚਲਾ ਰਿਹਾ, ਤਾਂ ਉਸ ਨੂੰ ਕਿਉਂ ਤੰਗ ਕੀਤਾ ਜਾਂਦਾ ਹੈ? ਤਾਂ ਦੇਖੋ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ, ਕਾਰਪੋਰੇਸ਼ਨ ਜਿਹੜੀ ਹੈ ਆਪਣਾ ਕੰਮ ਕਰ ਰਹੀ ਹੈ, ਪਰ ਕੰਮ ਜਿਹੜਾ ਹੈ ਇਹ ਸਹੀ ਹੈ ਗਲਤ ਇਹ ਜਾਣਨਾ ਹੈ। ਤਾਂ ਜ਼ਰੂਰ ਇਸ ਬਾਰੇ ਕਮੈਂਟ ਬਾਕਸ ਵਿੱਚ ਜ਼ਰੂਰ ਤਾਂ ਕਾਰਪੋਰੇਸ਼ਨ ਦੀ ਟੀਮ ਜਿਹੜੀ ਹੈ ਜਿਹੜੇ ਭਾਂਡੇ ਟੀਂਡੇ ਉਹਨਾਂ ਦੇ ਚੱਕੇ ਜਾ ਰਹੇ ਨੇ। ਤਾਂ ਦੇਖੋ, ਫੜ ਕੇ ਜਿਹੜਾ ਕਿਸੇ ਨੂੰ ਅਜੇ ਤੰਗ ਪਰੇਸ਼ਾਨ ਵੀ ਨਹੀਂ ਕਰ ਰਹੇ, ਤਾਂ ਕਾਫੀ ਕਿਉਂ ਇੱਦਾਂ ਦੀ ਕਾਰਵਾਈ ਹੋ ਰਹੀ ਹੈ, ਤਾਂ ਉਸ ਨਾਲ ਕੀ ਦੇਖਦੇ ਹੋ? ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਿਹਾ। ਤਾਂ ਕਾਫੀ ਦੇਖ ਸਕਦੇ ਹੋ, ਰੇਹੜੀ ਦੇ ਸਮਾਨ ਜਿਹੜਾ ਚੱਕਿਆ ਜਾ ਰਿਹਾ ਕਾਰਪੋਰੇਸ਼ਨ ਦੀ ਟੀਮ ਵੱਲੋਂ। ਇਹ ਸਹੀ ਹੈ ਜਾਂ ਗਲਤ? ਇਹ ਕਾਫੀ ਦੂਰ ਤੱਕ ਜਿਹੜੇ ਲੱਗੀਆਂ ਹੋਈਆਂ ਨੇ ਰੇਹੜੀਆਂ, ਉਹਨਾਂ ਨੂੰ ਕਿਉਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ? ਤਾਂ ਦੇਖਣ ਨੂੰ ਮਿਲਦਾ ਹੈ ਕਿ ਕਾਫੀ ਜਿਹੜੇ ਲੋਕ ਨੇ ਤਾਂ ਉਹਨਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾਂਦਾ ਹੈ। ਤਾਂ ਦੇਖੋ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ, ਤਾਂ ਕਾਰਪੋਰੇਸ਼ਨ ਦੀ ਟੀਮ ਜਿਹੜੀ ਹੈ ਕੰਮ ਤਾਂ ਕਰ ਰਹੀ ਹੈ, ਪਰ ਇਹੋ ਜਿਹਾ ਕੰਮ ਸਹੀ ਹੈ ਜਾਂ ਗਲਤ, ਇਹ ਕੀ ਕਹਿਣਾ ਹੈ?
ਭਾਈ, ਤੁਹਾਡਾ ਕੀ ਚੱਕ ਕੇ ਲੈ ਗਏ ਨੇ ਇੱਥੋਂ?
ਹਾਂ, ਚੁੱਲ੍ਹਾ ਲੈ ਗਿਆ।
ਨਹੀਂ ਭਾਜੀ, ਸਰਕਾਰਾਂ ਵੱਲੋਂ ਨੌਕਰੀਆਂ ਨਹੀਂ ਦਿੱਤੀ ਜਾ ਰਹੀਆਂ, ਪਰ ਲੋਕੀ ਜੇ ਆਪਣਾ ਕੰਮ ਖੋਲ ਰਹੇ ਆ ਪੈਸੇ ਲਾ ਕੇ, ਫਿਰ ਉਹ ਵੀ ਸਮਾਨ ਚੱਕ ਕੇ ਲੈ ਜਾਂਦੇ ਆ।
ਗੈਸ ਵਾਲਾ ਪਾਈਪ ਲੈ ਗਿਆ।
ਗਰੀਬ ਬੰਦੇ ਕੇ ਕੋਈ
ਇਹਨਾਂ ਨੂੰ ਲਾਈਟਾਂ ਨਹੀਂ ਦਿਖਦੀਆਂ, ਗੰਦੇ ਪਾਣੀ ਨਹੀਂ ਦਿਖਦੇ, ਸੀਵਰੇਜ ਨਹੀਂ ਦਿਖਦੇ, ਇਹ ਸਭ ਚੀਜ਼ਾਂ ਇਹਨਾਂ ਨੂੰ ਦਿਖ ਜਾਂਦੀਆਂ। ਸੋ ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ? ਸਰਕਾਰ ਦਾਅਵਾ ਕਰਦੀ ਗਰੀਬਾਂ ਲਈ ਆਪਾਂ ਕੰਮ ਕਰ ਰਹੇ ਹਾਂ, ਕੀ ਕਰ ਰਹੇ? ਇਹੀ ਕੰਮ ਕਰ ਰਹੇ ਨੇ।
ਗਰੀਬ ਬੰਦੇ ਅਸੀਂ ਕੀ ਕਹਿ ਸਕਦੇ ਹਾਂ? ਗਰੀਬ ਬੰਦੇ ਕੀ ਕਹਿ ਸਕਦੇ हैं?
ਰੋਡ ਤੋਂ ਘੱਟ ਤੋਂ ਘੱਟ 5-10 ਫੁੱਟ ਤੁਹਾਡਾ ਪਿੱਛੇ ਦੁਕਾਨ ਆ ਤੁਹਾਡੀ, ਕੋਈ ਰਸ਼ ਨਹੀਂ ਹੈਗਾ, ਕੁਛ ਨਹੀਂ ਹੈਗਾ, ਛੋਟੀ ਦੁਕਾਨ ਤੁਸੀਂ ਖੋਲੀ ਹੋਈ ਹੈ।
ਕੁਛ ਨਹੀਂ।
ਹੁਣ ਤੁਸੀਂ ਕਿੱਦਾਂ ਕਰੋਗੇ ਫਿਰ? ਸਿਲੰਡਰ ਗੈਸ ਕਿੱਥੋਂ ਲਿਆਉਂਗੇ?
ਇਹ ਚੂਲ੍ਹਾ फिर लेके आना ਪੈਣਾ।
कहाँ से लेकर आओगे आप? कमाई तो इतनी होगी नहीं।
अब कहाँ, अभी कहाँ कमाई है, कमाई है ही नहीं। मजदूरी मेहनत करते हैं, खाते हैं, क्या करें?
ਇਹ ਕਿਉਂ ਕਾਰਵਾਈ, ਪਿੱਛੇ ਵੀ ਰੇਹੜੀਆਂ ਵਾਲਿਆਂ ਸਮਾਨ ਚੱਕਿਆ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਓਏ, ਉਹ ਕਰਦੇ ਇੱਕ ਧੱਕਾ ਆ ਯਾਰ, ਸਾਰਾ ਚੱਲਣ ਹੀ ਧੱਕਾ ਡਿਆ ਆ।
ਮੰਨਦੇ ਆ ਅਸੀਂ, ਰੇਹੜੀਆਂ ਰੂੜੀਆਂ ਲੱਗੀਆਂ ਹੋਈਆਂ ਨੇ, ਪਿੱਛੇ ਕਰਕੇ ਲੱਗੀਆਂ ਹੋਈਆਂ, ਜੇ ਨਾ ਕੋਈ ਤੰਗੀ ਪਰੇਸ਼ਾਨੀ ਆ ਰਹੀ ਆ, ਉਹਦੇ ਬਾਰੇ ਕੀ ਕਹਿਣਾ ਹੈ ਅਜੇ ਵੀ?
ਨਹੀਂ, ਸਭ ਤੋਂ ਵੱਡੀ ਗੱਲ ਦੇਖੋ, ਸਪੇਸ ਕਿੰਨਾ ਹੈਗਾ ਆ, ਰੋਡ ਤੋਂ ਕਿੰਨਾ ਛੱਡਿਆ ਹੋਇਆ।
ਕੋਈ ਜਾਮ ਨਹੀਂ ਲੱਗ ਰਿਹਾ, ਵੱਡੀ ਗੱਲ, ਕੋਈ ਜਾਮ ਨਹੀਂ ਲੱਗ ਰਿਹਾ।
ਜਾਮ ਲੱਗ ਹੀ ਨਹੀਂ ਸਕਦਾ ਇੱਥੇ।
ਨਹੀਂ, ਵੱਡੀਆਂ ਦੁਕਾਨਾਂ ਦੇ ਬੋਰਡ ਉਦਾਂ ਛੱਡ ਦਿੱਤੇ ਜਾਂਦੇ ਆ, ਗਰੀਬਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ, ਕਿੱਦਾਂ ਤੁਸੀਂ ਦੇਖ ਰਹੇ ਹੋ?
ਇਹ ਕੋਈ ਨਵੀਂ ਗੱਲ ਥੋੜੋ ਆ, ਇਹ ਤਾਂ ਪੁਰਾਣੀ ਗੱਲ ਚੱਲਦੀ ਆਈ ਆ, ਚੱਲੀ ਜਾਣੀ ਆ, ਇਹ ਕਦੀ ਹਟ ਹੀ ਨਹੀਂ ਸਕਦੀ।
ਕਿਸੇ ਦਾ ਸਿਲੰਡਰ ਚੱਕਿਆ ਜਾ ਰਿਹਾ, ਕਿਸੇ ਦਾ ਕੋਈ, ਸਰਕਾਰਾਂ ਵੱਲੋਂ ਨੌਕਰੀ ਨਹੀਂ ਦਿੱਤੀ ਜਾ ਰਹੀ, ਪਰ ਬੇਰੁਜ਼ਗਾਰ ਜ਼ਰੂਰ ਕੀਤਾ ਜਾ ਰਿਹਾ।
ਉਹ ਤੇ ਸਰਕਾਰ ਹੀ ਫੁੱਦੂ ਆ ਭੈਣ ਚੋ, ਸਰਕਾਰ ਕਿਹੜੀਆਂ ਸਰਕਾਰਾਂ, ਸਰਕਾਰ ਹੈਗੀ ਆ, ਕਿਸੇ ਕੰਮ ਦੀ ਸਰਕਾਰ ਨਹੀਂ ਹੈ, ਝੂਠ ਬੋਲਣ ਦੀ ਸਰਕਾਰ ਹੈ ਜਿੰਨਾ ਕੁਝ ਕਰਨ ਡਈ ਹੈ।
ਹੁਣ ਜਿੰਨੇ ਵੀ ਬੰਦਿਆਂ ਦੇ ਸਮਾਨ ਚੱਕੇ ਗਏ ਨੇ, ਸਾਰੇ ਜਿਹੜੇ ਗਰੀਬ ਬੰਦੇ ਆ, ਜਿੰਨੇ ਦੇ ਵੀ ਸਮਾਨ ਚੱਕੇ ਗਏ ਨੇ।
ਕੋਈ ਅਸੂਲ, ਅਸੀਂ ਵੀ ਇਸ ਗੱਲ 'ਚ ਰੌਂਗ ਕਵਾਂਗੇ, ਜੇ ਉਹ ਸੜਕ ਦੇ ਕਿਨਾਰੇ ਤੇ ਹੋਵੇ, ਜੇ 40 ਫੁੱਟ ਬੰਦਾ ਪਿੱਛੇ ਬੈਠਾ, ਉਹਦਾ ਸਮਾਨ ਚੱਕਣ ਦਾ ਕੀ ਆਈਡੀਆ ਬਣਦਾ?
ਮਤਲਬ ਗਲਤ ਹੋ ਰਿਹਾ ਤੁਹਾਡੇ ਨਜ਼ਰੀਏ ਦੇ ਨਾਲ?
ਗੱਲ ਹੈ, ਬਿਲਕੁਲ ਗਲਤ।